ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਕੁਝ ਟਾਈਮ ਤੋਂ Gopi ਫਰੰਦੀਪੁਰੀਆ ਤੇ preet ladhu ਇੱਕ ਦੂਜੇ ਨਾਲੋਂ ਵੱਖ ਹੋ ਗਏ ਸਨ ਤੇ ਕੁਝ ਲੋਕਾਂ ਵੱਲੋਂ preet ladhu ਨੂੰ ਟਾਰਗੇਟ ਕੀਤਾ ਜਾ ਰਿਹਾ ਸੀ। ਤੇ ਦੋਸਤੋ, ਇਸ ਤੋਂ ਬਾਅਦ ਅੱਜ ਫਿਰ preet ladhu ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਸਟੋਰੀ ਸ਼ੇਅਰ ਕੀਤੀ ਹੈ, ਜਿਸ ਵਿੱਚ ਉਸਨੇ ਸਿੱਧੇ ਤੌਰ ਤੇ Gopi ਫਰੰਦੀਪੁਰੀਆ ਨੂੰ ਟਾਰਗੇਟ ਕੀਤਾ ਹੈ ਤੇ ਉਸ ਸਟੋਰੀ ਵਿੱਚ ਲਿਖਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਭਰਾ ਬਹੁਤ ਗਲਤ ਕਮੈਂਟ ਕਰਦੇ ਸੀ ਤੇ ਬਹੁਤ ਗਲਤ ਬੋਲਦੇ ਸੀ। ਸਾਨੂੰ, ਮਨਜੀਤ ਨਵੇਂ ਪਿੰਡ ਨੂੰ, ਆਕਾਸ਼ ਮਸਤਗੜ੍ਹ ਨੂੰ, ਹੈਪੀ ਸਵਰੇ ਨੂੰ ਤੇ ਜੱਸੇ ਭੂਸੇ ਵਾਲਿਆਂ ਨੂੰ ਜ਼ਿਆਦਾ ਗਲਤ ਮੈਨੂੰ ਬੋਲਦੇ ਸੀ। ਅੱਜ ਉਹਨਾਂ ਭਰਾਵਾਂ ਨੂੰ ਸਾਰੀਆਂ ਗੱਲਾਂ ਦਾ ਜਵਾਬ ਮਿਲ ਜੂ। ਬਾਕੀ ਕੁਝ ਗੱਲਾਂ ਮੈਨੂੰ ਬਾਹਰ ਆ ਕੇ ਬਾਹਰਲੇ ਪ੍ਰਮੋਟਰਾਂ ਤੋਂ ਪਤਾ ਲੱਗੀਆਂ ਕਿ ਸਾਨੂੰ ਦੱਸੇ ਬਿਨਾਂ ਸਾਡੀ ਖੇਡਣ ਡੀਲ ਹੁੰਦੀ ਸੀ ਤੇ ਸਾਨੂੰ ਪਤਾ ਵੀ ਨਹੀਂ ਸੀ ਹੁੰਦਾ, ਕਿਉਂਕਿ ਪ੍ਰਮੋਟਰ ਖੇਡਣ ਤੋਂ ਜਵਾਬ ਦੇ ਜਾਂਦੇ ਸੀ। ਸਾਨੂੰ ਅੱਜ ਤੱਕ ਨਹੀਂ ਸੀ ਪਤਾ ਲੱਗਾ। ਮੈਂ ਇੱਜ਼ਤ ਕਰਦਾ ਸੀ ਤਾਂ ਨਹੀਂ ਬੋਲਦਾ ਕਿ ਚੱਲ ਕੋਈ ਨਾ, ਇਕੱਠੇ ਬਹਿ ਕੇ ਖਾਧਾ, ਆਪਾਂ ਆਪਣੀ ਜਗ੍ਹਾ ਸਹੀ ਆ। ਪਰ ਹੁਣ ਅਸੀਂ ਚੁੱਪ ਨਹੀਂ ਰਹਿ ਸਕਦੇ, ਕਿਉਂਕਿ ਸਾਡੀ ਨਜਾਇਜ਼ ਭੰਡੀ ਕੀਤੀ ਜਾ ਰਹੀ ਹੈ Gopi ਫਰੰਦੀਪੁਰੀਏ ਵੱਲੋਂ। ਕਿਉਂਕਿ ਸੱਚੇ ਹੋ ਕੇ ਚੁੱਪ ਰਹਿਣਾ ਤੇ ਸੱਚ ਨੂੰ ਆਪਣੇ ਅੰਦਰ ਮਾਰ ਲੈਣਾ, ਇਸ ਤੋਂ ਵੱਡਾ ਪਾਪ ਕੋਈ ਨਹੀਂ ਹੁੰਦਾ। ਬਾਕੀ ਆਪਾਂ ਨੂੰ ਕਿਸੇ ਦਾ ਕੋਈ ਡਰ ਭੈ ਨਹੀਂ ਹੈ, ਇੱਕ ਰੱਬ ਨਾ ਮਾਰੇ। ਬਾਕੀ ਦੀ ਸਾਰੀਆਂ ਗੱਲਾਂ ਆਪਾਂ ਆਪਣੇ YouTube channel ਤੇ ਲਾਈਵ ਵੀਡੀਓ ਪਾ ਕੇ ਅੱਜ ਰਾਤ ਤੱਕ ਕਰਾਂਗੇ। ਗਲਤ ਬੋਲਣ ਵਾਲਿਆਂ ਦੇ ਵੀ ਮੂੰਹ ਬੰਦ ਹੋ ਜਾਣਗੇ ਜਦੋਂ ਸੱਚ ਸਾਹਮਣੇ ਆਇਆ। ਰੱਬ ਜਾਣਦਾ, ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਜੀ, ਜੇ ਅਸੀਂ ਗਲਤ ਹਾਂ ਜਾਂ ਸਹੀ। ਦੋਸਤੋ, ਇਸ ਤਰ੍ਹਾਂ preet ladhu ਨੇ ਸਿੱਧੇ ਤੌਰ ਤੇ Gopi ਫਰੰਦੀਪੁਰੀਆ ਨੂੰ ਟਾਰਗੇਟ ਕੀਤਾ ਹੈ ਤੇ ਕਿਹਾ ਹੈ ਕਿ ਉਹਨਾਂ ਦੀ ਨਜਾਇਜ਼ ਭੰਡੀ ਕੀਤੀ ਜਾ ਰਹੀ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ, ਕੌਣ ਸਹੀ ਹੈ ਤੇ ਕੌਣ ਗਲਤ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਹੋਰ ਨਵੀਆਂ ਅਪਡੇਟਸ ਦੇਖਣੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।